ਜੋਬਨਿਊਜ਼ ਦੇਖਦੇ ਸਮੂਹ ਸਰੋਤਾਂ ਦਾ ਸਵਾਗਤ ਮਹਾਂਪਾਰਾ ਚੌਹਾਨ ਤੇ ਮੇਰੇ ਨਾਲ ਨਿਸ਼ੁਨ ਸਿੰਘ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਦਾ ਉਦਾਂ ਸੰਭਾਲਣ ਸਮਾਰੋ 29 ਜੂਨ ਨੂੰ ਪੰਜਾਬ ਦੇ ਇੰਚਾਰਜ ਮੁਨੀਸ਼ ਸੋਦੀਆ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ अरोड़ा ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ਰੀ ਕਲਸੀ ਰਾਜਵੀਰ ਸਿੰਘ ਕੁਮਾਰ ਕੈਬਨਿਟ ਮੰਤਰੀ ਤਨੂਪ੍ਰੀਤ ਸਿੰਘ ਸੋਨ ਅਤੇ ਵਿਧਾਇਕ ਸੰਜੀਵ ਅਰੋੜਾ ਦੀ ਮੌਜੂਦਗੀ ਵਿੱਚ 29 ਜੂਨ ਦਿਨ ਐਤਵਾਰ ਨੂੰ ਸੋਨ ਵਿਲਾ ਨੇੜੇ ਕਤੀ ਬਾਈਪਾਸ ਬਟਾਲਾ ਵਿਕੇ ਸਵੇਰੇ 10 ਵਜੇ ਨਵਨਯੁਕ ਜ਼ਿਲ੍ਹਾ ਪ੍ਰਧਾਨ ਜੋਬਨ ਰੰਦਾਵਾ ਦਾ ਉਦਾ ਸੰਭਾਲਣ ਸਮਾਰੋਹ ਹੋਵੇਗਾ ਅਤੇ ਨਾਲ ਹੀ ਪੁਲੇਟੀ ਜ਼ਿਲ੍ਹਾ ਵਰਕਰ ਮੀਟਿੰਗ ਕੀਤੀ ਜਾਵੇਗੀ ਇਹ ਜਾਣਕਾਰੀ ਯਸ਼ਪਲ ਚੋਹਣ ਚੇਅਰਮੈਨ ਇੰਪਰੂਵਮੈਂਟ ਟਾਸ ਬਟਾਲਾਤੇ ਬਟਾਲਾ ਹਲਕਾ ਦੇ ਨਵ ਨਿਯੁਕਤ ਸੰਗਠਨ ਇੰਚਾਰਜ ਅਤੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਜੋਬਨਦਾਵਾ ਨੇ ਬਟਾਲਾ ਕਲਵ ਵਿਕੇ ਪੱਤਰਕਾਰਾਂ ਨਾਲ ਪ੍ਰੈਸ ਕਾਨਫਰੰਸ ਦੌਰਾਨ ਕੀਤੀ ਆਓ ਤੁਹਾਨੂੰ ਦਿਖਾਉਂਦੇ ਆ ਅੱਜ ਦੇ ਕੋਈ ਲੈਤੀ ਸਿਰਾਂ ਦੇ ਸੁਣਦੇ ਉਹਨਾਂ ਦੀ ਜੁਬਾਨੀ ਜੀਰਨਾ ਜੋਬਨਦਾਵਾ ਜੀ ਮੈਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੁੱਦਾ ਹੈ ਜੀ ਉਹ ਹੈ ਅਸੀਂ ਗੁਰਦਾਸਪੁਰ ਦਾ ਯੂਨਿਟ ਆਮ ਆਦਮੀ ਪਾਰਟੀ ਦਾ ਯੂਨਿਟ ਸਰਦਾਰ ਅਮਨਸ਼ੀਰ ਸਿੰਘ ਸ਼ੈਰੀ ਕਲਸੀ ਜੀ ਦੀ ਅਗਵਾਈ ਹੇਠ ਅਸੀਂ ਇੱਕ ਜ਼ਿਲ੍ਹਾ ਪੱਧਰੀ ਵਰਕਰ ਮੀਟਿੰਗ ਕਰਨ ਜਾ ਰਹੇ ਹਾਂ ਉਸ ਮੀਟਿੰਗ ਦੇ ਵਿੱਚ ਸਾਡੇ ਸਾਰੇ ਬਲਾਕ ਪ੍ਰਧਾਨ ਸਾਡੇ ਸਾਰੇ ਸਰਪੰਚ ਪੰਚ ਸਹਿਬਾਨ ਸਾਡੇ ਵਾਰਡ ਇੰਚਾਰਜ ਵਿਲੇਜ ਇੰਚਾਰਜ ਸਾਡੀਆਂ ਫਰੰਟਲ ਆਰਗੇਨਾਈਜੇਸ਼ਨਸ ਜਿਹੜੀਆਂ ਨੇ ਜਿਵੇਂ ਕਿ ਕਿਸਾਨ ਵਿੰਗ ਯੂਥ ਵਿੰਗ ਸਾਰੇ ਵਿੰਗਾਂ ਦੇ ਪ੍ਰਧਾਨ ਅਧਿਕਾਰਜਾ ਸਾਡੇ ਆਗੂ ਸਹਿਬਾਨ ਪਹੁੰਚਣਗੇ ਤੇ ਸੈਂਟਰਲ ਲੀਡਰਸ਼ਿਪ ਤੋਂ ਹਾਈ ਕਮਾਂਡ ਤੋਂ ਸਾਡੇ ਮਾਨਯੋਗ ਐਕਸ ਡਿਪਟੀ ਸੀਐਮ ਦਿੱਲੀ ਸ਼੍ਰੀ ਮਨੀਸ਼ ਸੋਦੀਆ ਜੀ ਜੋ ਕਿ ਪੰਜਾਬ ਦੇ ਇਨਚਾਰਜ ਹਨ ਉਹ ਪਹੁੰਚ ਰਹੇ ਨੇ ਉਹਨਾਂ ਦੇ ਨਾਲ ਹੀ ਅਮਨ अरोड़ा ਜੀ ਜੋ ਕਿ ਪੰਜਾਬ ਦੇ ਪ੍ਰਧਾਨ ਹਨ ਉਹ ਪਹੁੰਚ ਰਹੇ ਹਨ ਨਾਲ ਸ਼੍ਰੀ ਸੰਜੀਵ अरोड़ा ਜੀ ਜੋ ਪਿੱਛੇ ਦੇ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਉੱਤੇ ਉਹ ਨੇ ਉਹ ਪਹੁੰਚ ਰਹੇ ਹਨ ਨਾਲ ਰਾਜਵੀਰ ਜੀ ਕੋ ਮੰਜੀ ਓਐਸਡੀ 2 ਸੀ ਚੀਫ ਮਿਨਿਸਟਰ ਪੰਜਾਬ ਉਹ ਪਹੁੰਚ ਰਹੇ ਨੇ ਤੇ ਨਾਲ ਹੀ ਨਾਲ ਪੰਚਾਇਤ ਮੰਤਰੀ ਇੰਡਸਟਰੀ ਮਿਨਿਸਟਰ ਤਨਪ੍ਰੀਤ ਸੌਂਦ ਜੀ ਪਹੁੰਚ ਰਹੇ ਸੋ ਇਹ ਜਿਹੜੀ ਵਰਕਰ ਮਿਲਣੀ ਹੈ ਉਹ ਸੌਂਦ ਵਿਲਾ ਬਟਾਲਾ ਤੋਂ ਗੁਰਦਾਸਪੁਰ ਬਾਈਪਾਸ ਜਿਹੜਾ ਬਣਿਆ ਹੈ ਉਹਦੇ ਉੱਪਰ ਐਤਵਾਰ ਦੇ ਦਿਨ 29 ਤਰੀਕ ਨੂੰ ਸਵੇਰੇ 10 ਵਜੇ ਰੱਖੀ ਗਈ ਹੈ ਤੇ ਤੁਹਾਡੇ ਸਾਰੇ ਪ੍ਰੈਸ ਵਾਲੇ ਸਾਥੀਆਂ ਦੇ ਮਾਧਿਅਮ ਰਾਹੀਂ ਅਸੀਂ ਇਹ ਸਾਰੇ ਦਜਾ ਦਰਜ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਫੇਰ ਤੋਂ ਸੁਨੇਹਾ ਲਾਉਣਾ ਚਾਹੁੰਦੇ ਹਾਂ ਸਾਰੀ ਹਾਈ ਕਮਾਂਡ ਜਿਹੜੀ ਆ ਉਹ ਤੁਹਾਨੂੰ ਮਿਲਣ ਲਈ ਇੱਥੇ ਪਹੁੰਚ ਰਹੀ ਆ ਸੋ ਤੁਸੀਂ ਸੌਂਦ ਵਿਲਾ 10 ਵਜੇ ਸਵੇਰੇ ਦਿਨ ਐਤਵਾਰ 29 ਤਰੀਕ ਨੂੰ ਤੁਸੀਂ ਪਹੁੰਚ ਕੇ ਉਹਨਾਂ ਦੇ ਨਾਲ ਤੁਸੀਂ ਰੂਬਰੂ ਹੋ ਉਹਨਾਂ ਦੇ ਵਿਚਾਰ ਸੁਣੀਏ ਕਿਉਂਕਿ ਉਹਨਾਂ ਦਾ ਬਹੁਤ ਇੱਛਾ ਹੈ ਕਿ ਉਹ ਜਿਹੜਾ ਸਾਡੇ ਕਤਾਰ ਦਾ ਅਖੀਰਲਾ ਵਰਕਰ ਵੀ ਆ ਉਹਨੂੰ ਵੀ ਉਹ ਮਿਲਣਾ ਚਾਹੁੰਦੇ ਹਨ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਯਸ਼ਪਲ ਚੋਹਾਨ ਜੀ ਜੋ ਕਿ ਸਾਡੇ ਇੰਪਰੂਵਮੈਂਟ ਟ੍ਰਸਟ ਬਟਾਲਾ ਤੋਂ ਚੇਅਰਮੈਨ ਹਨ ਤੇ ਨਾਲ ਹੀ ਸਾਡੇ ਪੰਜਾਬ ਦੇ ਸਵੰਨਕਰ ਸੰਗ ਦੇ ਯੂਨਿਟ ਦੇ ਪੰਜਾਬ ਦੇ ਪ੍ਰਧਾਨ ਵੀ ਹਨ ਨਾਲ ਮੁਕਦੀਪ ਸਿੰਘ ਆਲੋਵਾਲ ਜੀ ਜੋ ਕਿ ਸਾਡੇ ਕਿਸਾਨ ਵਿੰਗ ਗੁਰਦਾਸਪੁਰ ਦੇ ਪ੍ਰਧਾਨ ਹਨ ਨਾਲ ਸਾਡੇ ਬਲਜੀਤ ਸਿੰਘ ਜੀ ਜੋ ਕਿ ਚੇਅਰਮੈਨ ਹਨ ਦਿਨਾਨਗਰ ਮਾਰਕੀਟ ਕਮੇਟੀ ਦੇ ਅਰਸ਼ ਜੀ ਜੋ ਕਿ ਸਾਡੇ ਨਸ਼ਾ ਮੁਕਤੀ ਮੋਰਚੇ ਦੇ ਜ਼ਿਲ੍ਹੇ ਦੇ ਵਾਈਸ ਕੋਆਰਡੀਨੇਟਰ ਹਨ ਤੇ ਨਾਲ ਸੋਨਾ ਬਾਜਵਾ ਜੀ ਇਹ ਸਾਡੇ ਐਕ ਸਰਵਿਸਮੈਨ ਵਿੰਦੇ ਜ਼ਿਲ੍ਹਾ ਪ੍ਰਧਾਨ ਹਨ ਮਹਿਕ ਬਾਜਵਾ ਜੀ ਉਹ ਸਾਡੇ ਬਹੁਤ ਹੀ ਸਿਰਕਰ ਆਗੂ ਕਲਨੌਰ ਤੋਂ ਜਿਨ੍ਹਾਂ ਦਾ ਬਹੁਤ ਵੱਡਾ ਰੋਲ ਸੀਗਾ ਇਲੈਕਸ਼ਨ ਦੇ ਵਿੱਚ ਸੋ ਮੈਂ ਜਿਹੜਾ ਇਹ ਮੁੱਖ ਐਜੰਡਾ ਮੈਂ ਤੁਹਾਨੂੰ ਦੱਸ ਕੇ ਇੱਕ ਬਹੁਤ ਹੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨੇ 2-3 ਘੰਟੇ ਪਹਿਲਾਂ ਇੱਕ ਸੋਗ ਦੀ ਗੱਲ ਜਿਹੜੀ ਸਾਨੂੰ ਸਾਰਿਆਂ ਨੂੰ ਸੁਣ ਚ ਮਿਲੀ ਹੈ ਉਹ ਵੀ ਮੈਂ ਤੁਹਾਡੇ ਮੀਡੀਆ ਰਾਹੀਂ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਯੂਨਿਟ ਵੱਲੋਂ ਮੈਂ ਇੱਕ ਦੱਸਣਾ ਚਾਹਨਾ ਹਾਂ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ ਤਰਨਤਾਰਨ ਦੇ ਸਾਡੇ ਐਮ.ਐਲ.ਏ ਸਰਦਾਰ ਕਸ਼ਮੀਰ ਸਿੰਘ ਸੋਲ ਜੀ ਉਹ ਹੁਣ ਇਸ ਦੁਨੀਆ ਤੋਂ ਨਹੀਂ ਰਹੇ ਸਾਰੀ ਸਮੁੱਚੀ ਆਮ ਆਦਮੀ ਪਾਰਟੀ ਗੁਰਦਾਸਪੁਰ ਦੀ ਯੂਨਿਟ ਵੱਲੋਂ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਅਸੀਂ ਉਹਨਾਂ ਦੇ ਕੀਤੇ ਹੋਏ ਸਮਾਜ ਦੇ ਲਈ ਕੰਮ ਉਹਨਾਂ ਦੇ ਹਲਕੇ ਦੇ ਲਈ ਕੰਮ ਸਾਰੀ ਉਮਰ ਉਹਨਾਂ ਦੇ ਚੇਤੇ ਰਹਿਣਗੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰੱਬ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਅੰਗਛੋੜੇ ਦੀ ਇਹ ਸਹਿਣ ਦੀ ਜਿਹੜੀ ਆ ਉਹ ਬਲ ਬਖਸ਼ੇ ਸੋ ਇਹ ਜਿਹੜਾ ਸੋਖ ਸੰਦੇਸ਼ ਸਾਡੇ ਸਾਰੇ ਗੁਰਦਾਸਪੁਰ ਦੇ ਯੂਨਿਟ ਵੱਲੋਂ ਇੱਕ ਕਲੈਕਟਿਵਲੀ ਅਸੀਂ ਦੇਣਾ ਚਾਹੁੰਦੇ ਹਾਂ ਬਹੁਤ ਬਹੁਤ ਅਨੁਕ੍ਰਾਂ ਦੇ ਮੁੱਦੇ ਵਿਚਾਰੇ ਜਾਣਗੇ ਜਿਹੜੇ ਕੀ ਗੱਲ ਹੋ ਆ ਦੇਖੋ ਜੀ ਜਦੋਂ ਇਹ ਵਰਕਰ ਮੀਟਿੰਗ ਰੱਖੀ ਸੀ ਕਿਉਂਕਿ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਨਾ ਵੀ ਨਿਯੁਕਤ ਜ਼ਿਲ੍ਹਾ ਪ੍ਰਧਾਨ ਹਾਂ ਸੋ ਇਹ ਮੇਰੀ ਪਹਿਲੀ ਜਿਹੜੀ ਸੀਗੀ ਵਰਕਰ ਮਿਲਣੀ ਸੀ ਸੋ ਆਪਾਂ ਕਿਉਂਕਿ ਉਹ ਹੁਣੇ ਹੁਣੇ ਸਾਡੇ ਵਰਕਰਾਂ 'ਚ ਬੜਾ ਜੋਸ਼ ਸੀਗਾ ਕਿ ਆਪਾਂ ਲੁਧਿਆਣੇ ਦੀ ਬਾਈ ਇਲੈਕਸ਼ਨ ਜਿੱਤੀ ਹੈ ਸੋ ਸਾਡੇ ਜਿਹੜੇ ਲੀਡਰ ਸਾਹਿਬਾਨ ਸੀਗੇ ਉਹ ਵੀ ਵਰਕਰਾਂ ਨੂੰ ਮਿਲਣਾ ਚਾਹੁੰਦੇ ਸੀਗੇ ਤੇ ਵਰਕਰ ਵੀ ਜਿਹੜੇ ਸੀਗੇ ਉਹ ਲੀਡਰ ਸਾਹਿਬਾਨਾਂ ਦੇ ਰੂਬਰੂ ਆਣਾ ਚਾਹੁੰਦੇ ਸੀਗੇ ਸੋ ਮੇਨ ਜਿਹੜੀ ਆ ਉਹ ਉਦੇਸ਼ਾ ਜਿਹੜਾ ਵਾ 2027 ਦੀਆਂ ਚੋਣਾਂ ਨੂੰ ਲੈ ਕੇ ਕਿ ਅਸੀਂ ਸੱਤੇ ਦੀ ਸੱਤੇ ਸੀਟਾਂ ਆਮ ਆਦੀ ਪਾਰਟੀ ਦੀ ਝੋਲੀ 'ਚ ਪਾਉਣੀਆਂ ਨੇ ਉਹਦੇ ਲਈ ਜਿਹੜੀ ਸਾਰੀ ਜ਼ਿੰਮੇਵਾਰੀ ਮੁੱਖ ਜ਼ਿੰਮੇਵਾਰੀ ਆ ਉਹ ਸਾਡੇ ਅਖੀਰਲੇ ਕਤਾਰ ਦੇ ਵਰਕਰ ਵੀ ਹੋਊਗੀ ਇਹ ਜਿਹੜਾ ਸਨੇਹਾ ਦੇਣ ਹਾਈ ਕਮਾਂਡ ਜਿਹੜੀ ਆ ਉਹ ਵਰਕਰਾਂ ਦੇ ਨਾਲ ਰੁਗਰੂ ਹੋਣ ਇੱਥੇ ਆ ਰਹੀ ਆ ਸੋ ਹਾਂਜੀ ਦੇਖੋ ਜੀ ਜਿਹੜੇ ਇਹ ਹਾਈ ਕਮਾਂਡ ਦੇ ਫੈਸਲੇ ਨੇ ਉਹ ਇਹ ਹਰ ਪਾਰਟੀ ਦੇ ਫੈਸਲੇ ਹੁੰਦੇ ਨੇ ਪਰ ਇਹ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਜ਼ਰੂਰ ਇਹ ਕਹਿਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦੀ ਔਰ ਸਾਡੇ ਮੈਂ ਕਹਿੰਨਾ ਤਕਰੀਬਨ ਮਾਝੇ ਦੀ ਇਹ ਬੜੀ ਮੁੱਖ ਡਿਮਾਂਡ ਹੈਗੀ ਆ ਔਰ ਬਿਨਾ ਮੰਤਰੀ ਤੋਂ ਹੀ ਸਾਡੇ ਜਿਹੜੇ ਪ੍ਰਧਾਨ ਨੇ ਸਰਦਾਰ ਅਮਰ ਸਿੰਘ ਸੀ ਸ਼ੈਰੀ ਕਲਸੀ ਜੀ ਉਹ ਇੰਨਾ ਕੰਮ ਕਰਦੇ ਨੇ ਇੰਨਾ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਨੇ ਇੰਨੀ ਤਰੱਕੀ ਬਟਾਲੇ ਸ਼ਹਿਰ ਦੀ ਤੇ ਜ਼ਿਲ੍ਹੇ ਗੁਰਦਾਸਪੁਰ ਦੀ ਕਰਾ ਰਹੇ ਨੇ ਸੋ ਪੂਰੀ ਉਮੀਦ ਆ ਤੇ ਪਾਰਟੀ ਤੋਂ ਇਹ ਅਸੀਂ ਆਸ ਵੀ ਕਰਦੇ ਆ ਕਿ ਬਹੁਤ ਜਲਦੀ ਉਹਨਾਂ ਨੂੰ ਮੰਤਰੀ ਬਣਨ। ਤੁਹਾਨੂੰ ਨਵਾਂ ਅਹੁਦਾ ਮਿਲਿਆ ਯੂਥ ਨੂੰ ਮਿਲਦੇ ਹੋ। ਕੀ ਯੂਥ ਉਮੀਦਾਂ ਰੱਖਦਾ ਗਾਉਂ ਇਲੈਕਸ਼ਨ ਦੇ ਖਾਸ ਆਮ ਆਨ ਪਾਰਟੀ? ਦੇਖੋ ਜੀ ਆਮ ਆਦਮੀ ਪਾਰਟੀ ਦੀ ਜਿਹੜੀ ਰੀਡ ਦੀ ਹੱਡੀ ਆ ਉਹ ਨੌਜਵਾਨ ਸਾਥੀ ਨੇ ਜਦੋਂ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਬੰਦ ਹੋਇਆ ਉਹ ਨੌਜਵਾਨਾਂ ਨੇ ਕੀਤਾ ਸਾਡੀ ਪਾਰਟੀ ਦੇ ਵਿੱਚ ਬਹੁਤ ਨੌਜਵਾਨ ਐਮਐਲਏ ਵੀ ਹਨ ਸੋ ਨੌਜਵਾਨਾਂ ਦੇ ਲਈ ਖਾਸ ਕਰਕੇ ਪਾਰਟੀ ਦਾ ਬਹੁਤ ਜ਼ਿਆਦਾ ਧਿਆਨ ਹੈ ਇੱਕ ਸਪੈਸ਼ਲ ਪ੍ਰੋਗਰਾਮ ਯੂਥ ਕਲੱਬ ਜਿਹੜਾ ਕਿ ਉਹ ਅਸੀਂ ਹਰ ਪਿੰਡ ਦੇ ਵਿੱਚ ਇੱਕ ਯੂਥ ਕਲੱਬ ਬਣਾ ਰਹੇ ਹਾਂ ਜਿਹਦੇ ਨਾਲ ਜੋੜ ਕੇ ਨੌਜਵਾਨਾਂ ਨੂੰ ਸਿੱਧਾ ਸਰਕਾਰ ਦੇ ਨਾਲ ਜੋੜਿਆ ਜਾਊਗਾ ਉਨਾ ਨੌਕਰੀਗਾਰ ਉਹਦੇ ਤੋਂ ਪੈਦਾ ਕਰਕੇ ਦਵਾਂਗੇ ਉਹਦੇ ਤੋਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਾਂਗੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਨੇ ਜਿਹੜੇ ਉਸ ਯੂਥ ਕਲੱਬ ਦੇ ਰਹੀਂ ਅਸੀਂ ਨੌਜਵਾਨਾਂ ਨੂੰ ਜਿਹੜਾ ਸਿੱਧਾ ਡਾਇਰੈਕਟ ਸਰਕਾਰ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਹਾਂ ਜਿਲ੍ਹਾ ਗੁਟਾਸਪੁਰ ਦਾ ਤੁਹਾਨੂੰ ਉਹਦਾ ਜਿਹੜਾ ਦਿੱਤਾ ਵਾ ਹੋਰ ਸਭ ਤੋਂ ਛੋਟੀ ਉਮਰ ਦੀ ਜਿਹੜੀ ਪ੍ਰਧਾਨ ਕਿ ਪਹਿਲਾਂ ਉਹੀ ਚੱਲਦੇ ਹੋ ਦੇਖੋ ਜੀ ਮੈਂ ਫੇਰ ਬਾਰ-ਬਾਰ ਕਹਿਣਾ ਚਾਹੁੰਦਾ ਮੇਰੇ ਲਈ ਬੜੇ ਮਾਣ ਦੀ ਗੱਲ ਹੈ ਮੈਂ ਇੱਕ ਆਮ ਘਰ ਦਾ ਨੌਜਵਾਨ ਹਾਂ ਮੇਰਾ ਕੋਈ ਸਿਆਸੀ ਪ੍ਰੋਖੜ ਨਹੀਂ ਹੈਗਾ ਮੈਂ 33 ਸਾਲ ਦੀ ਉਮਰ ਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਿਆ ਹਾਂ ਇਹ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਹੀ ਮਮਕਨ ਹੋ ਸਕਦਾ ਹੈ ਇਹ ਉਹ ਇੱਕ ਲੋਤੀ ਪਾਰਟੀ ਹੈ ਜਿੱਥੇ ਤੁਸੀਂ ਮਿਹਨਤ ਕਰਦੇ ਰਹੋ ਤੇ ਤੁਹਾਨੂੰ ਪਾਰਟੀ ਨੇ ਕਿਦਣ ਤੁਹਾਡੀ ਮਿਹਨਤ ਨੂੰ ਪਛਾਣ ਕੇ ਤੁਹਾਨੂੰ ਉਹਨਾਂ ਨੇ ਜ਼ਿੰਮੇਵਾਰੀ ਦੇ ਦੇਣੀ ਹੈ ਇਹ ਆਮ ਆਦਮੀ ਪਾਰਟੀ ਦੇ ਵਿੱਚ ਇਹੋ ਖੂਬਸੂਰਤੀ ਹੈ ਇਸੇ ਕਰਕੇ ਨੌਜਵਾਨ ਵਰਗ ਸਾਰਾ ਦਾ ਸਾਰਾ ਆਮ ਆਦਮੀ ਪਾਰਟੀ ਨਾਲ ਜੁੜਦਾ ਹੈ ਪਿੰਡਾਂ ਦੇ ਵਿੱਚ ਅਜੇ ਤੱਕ ਪ੍ਰਗਤੀ ਨਹੀਂ ਹੋ ਰਹੀ ਕਾਰਨ ਕੀ ਹੈ ਸਰ ਜੀ ਇਹ ਸ਼ਹਿਰਾਂ ਵਿੱਚ ਵਿਕਾਸ ਕਰਵਾ ਦੇਖੋ ਜੀ ਆਪਾਂ ਮੈਂ ਫੇਰ ਕਰ ਰਿਹਾ ਕਿ ਆਪਣਾ ਜਿਹੜਾ ਏਜੰਡਾ ਚੱਲ ਰਿਹਾ ਉਹ ਇੱਕ ਜਿਹੜੀ ਜ਼ਿਲ੍ਹਾ ਵਰਕਰ ਮੀਟਿੰਗ ਆ ਕਹਿ ਰਹੇ ਹਾਂ ਆਪਾਂ ਕੰਮ ਹੋ ਰਹੇ ਨੇ ਹੁਣ ਤੁਹਾਨੂੰ ਪਤਾ ਕੋਡ ਆਫ ਕੰਡਕਟ ਪਿੱਛੇ ਜੇ ਲੱਗੇ ਹਟਿਆ ਉਸ ਤੋਂ ਬਾਅਦ ਵੀ ਜਿੰਨੇ ਕੰਮ ਨੇ ਉਹ ਲਗਾਤਾਰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਅੱਛਾ ਉਹ ਛਿੜੇ ਹੋਏ ਨੇ ਔਰ ਅਗਲੇ 1.5 ਸਾਲ ਦੇ ਅੰਦਰ ਅੰਦਰ ਤੁਸੀਂ ਤਕਰੀਬਨ ਪਿੰਡਾਂ ਦੇ ਜਿੰਨੇ ਵੀ ਰਹਿੰਦੇ ਕੰਮ ਨੇ ਸੜਕਾਂ ਦਾ ਨਿਰਮਾਣ ਹੋਵੇ ਹੋਰ ਵੀ ਜਿੰਨੇ ਕੰਮ ਨੇ ਉਹ ਸਾਰੇ ਤੁਸੀਂ ਹੁੰਦੇ ਦੇਖੋਗੇ। ਹਾਂਜੀ ਬਹੁਤ-ਬਹੁਤ ਸ਼ੁਕਰੀਆ ਜੀ ਇਸ ਤਰੀਕੇ ਨਾਲ ਤੁਹਾਨੂੰ ਪੂਰੇ ਵਿਸਤਾਰ ਦੇ ਨਾਲ ਸਾਡੇ ਜੋਬੇਨ ਦਾਵਾ ਜੀ ਨੇ ਇਸ ਮਿੱਟੀ ਦਾ ਮਕਸਦ ਦੱਸਿਆ। ਇਹ ਮੀਟਿੰਗ ਇੱਕ ਉਦਾਂ ਸੰਭਾਲ ਸਮਾਰੋਹ ਹੈ। ਉਹ ਇਹਨਾਂ ਦੇ ਉਦਾਂ ਸੰਭਾਲਣ ਦੇ ਸਮਾਰੋਹ ਦੇ ਵਿੱਚ ਜਿਹੜੇ ਮਾਨਯੋਗ ਸਾਡੀ ਹਾਈ ਕਮਾਂਡ ਦੇ ਬਹੁਤ ਹੀ ਉੱਚ ਲੀਡਰ ਆ ਰਹੇ ਹਨ ਜਿਸ ਦੇ ਵਿੱਚ ਤੁਹਾਨੂੰ ਪੂਰਾ ਡਿਟੇਲ ਦੱਸੀ ਹੈ ਉਹਨਾਂ ਨੇ ਜੀ ਸੋਦੇ ਜੀ ਆ ਰਹੇ ਹਨ ਸੰਜੀਵੀ ਲੋੜਾ ਜੀ ਆ ਰਹੇ ਹਨ ਹੋਰ ਮੰਤਰੀ ਸਾਹਿਬਾਨ ਆ ਰਹੇ ਹਨ ਔਰ ਉਹਨਾਂ ਦਾ ਮੇਨ ਮਕਸਦ ਹੈ ਕਿ ਜਿਹੜੀ ਸਾਡੀ ਮਾਝਾ ਜ਼ੋਨ ਹੈ ਅਸੀਂ ਮਹਿਸੂਸ ਕਰਦੇ ਹਾਂ ਕਿ ਸਨ 2022 ਦੇ ਇਲੈਕਸ਼ਨ ਦੇ ਵਿੱਚ ਸਾਡੇ ਇੱਥੋਂ ਦੇ ਜਿਹੜੇ ਖਨੂਤੇ ਕੈਂਡੀਡੇਟ ਹੀ ਇੰਨੀ ਸਫਲਤਾ ਪ੍ਰਾਪਤ ਨਹੀਂ ਕਰ ਸਕੇ ਲੇਕਿਨ ਇਸ ਆਪਣਾ ਕੜੀ ਦੇ ਤਹਿਤ ਹੀ ਇੱਕ ਨੌਜਵਾਨ ਨੇਤਾ ਸਾਡਾ ਜਿਹੜਾ ਉੱਭਰ ਕੇ ਸਾਹਮਣੇ ਆਇਆ ਉਹਨੂੰ ਗੁਰਦਾਸਪੁਰ ਦੀ ਕਮਾਂਡ ਦਿੱਤੀ ਹੈ ਪਰ ਮੈਂ ਸਮਝਦਾ ਵੀ ਉਹ ਜਿਹੜੀ ਕਮੀ 2022 ਚ ਰਹਿ ਗਈ ਸੀ ਔਰ ਇਹ ਜੂਥ ਜਿਹੜਾ ਸਾਡਾ ਜਰੂਰ ਉਸ ਕਮੀ ਨੂੰ ਪੂਰਾ ਕਰੇਗਾ ਔਰ तमाम ਜਿੰਨੇ ਵੀ ਸਾਡੇ ਕੈਂਡੀਡੇਟ ਨੇ ਪਟਾੜੇ ਤੋਂ ਲੈ ਕੇ ਪਠਾਨਕੋਟ ਤੱਕ ਇੱਕ ਇੱਕ ਕੈਂਡੀਡੇਟ ਨੂੰ ਜਤਾਨਦੀਏ ਕੋਸ਼ਿਸ਼ ਕੋਈ ਕੀਤੀ ਹੈ ਇਸ ਪ੍ਰਯਾਸ ਦੇ ਨਾਲ